ਇਹ ਹੈ ਸਟਾਕ, ਸੈਂਕੜੇ ਦੀਆਂ ਤਾਦਾਦ 'ਚ ਆ ਖੜੀਆਂ ਨੇ ਚਮ ਚਮਾਉਂਦੀਆਂ ਵਧੀਆ ਗੱਡੀਆਂ, ਤੁਹਾਡੀਆਂ ਆਪਣੀਆਂ ਡ੍ਰੀਮ ਕਾਰਾਂ। PB 10 ਲੁਧਿਆਣੇ ਦਾ ਨੰਬਰ 00। ਬਾਈ ਜੀ, ਕਿਉਂ ਵੀ 0 ਲੱਗਦਾ ਤੇ ਨੰਬਰ ਹੀ ਬੜਾ ਘੈਂਟ ਹੈ।
ਭਾਜੀ, ਨੰਬਰ 1.5 ਲੱਖ ਦਾ ਨੰਬਰ ਹੈ ਜੀ।
ਘੱਟੋ ਘੱਟ ਹੈਗਾ ਜੀ।
ਗੱਡੀ ਨੂੰ ਲੱਗਾ 0068।
ਵਾਹ ਜੀ ਵਾਹ, ਹੈਗਾ ਹੈਗਾ। 0444, ਵਾਹ ਜੀ ਵਾਹ, ਬਲੈਕ ਕਲਰ, ਵਾਹ ਜੀ, ਕੀ ਬਾਤ ਆ, ਬੰਦਾ ਰਾਜਾ ਹੀ ਲੱਗਦਾ ਚ ਬਹਿ ਕੇ ਤਾਂ।
0444, ਉੱਤੋਂ ਬਲੈਕ ਕਲਰ। ਸਭ ਤੋਂ ਜ਼ਿਆਦਾ ਡਿਮਾਂਡ ਇਸ ਬਲੈਕ ਕਲਰ ਦੀ ਹੈ ਜੀ। ਬਿਲਕੁਲ ਜੀ, ਬਿਲਕੁਲ।
ਬਾਈ ਜੀ, ਮੈਨੂੰ ਤਾਂ ਲੱਗਦਾ ਇਹ ਵੀ ਸੋਲਡ ਹੋ ਗਈ।
ਤੇ ਰੀਬਨ ਫੁੱਲ ਲਾਗੇ, ਇਹ ਜਾ ਰਹੀ ਹੈ ਜੀ ਅੱਜ।
ਇਹ ਜਾ ਰਹੀ ਆ, ਮੈਂ ਰੀਬਨ ਦੇਖ ਕੇ ਸਮਝ ਗਿਆ ਵੀ ਆਹ ਤਾਂ ਗੱਡੀ ਚੱਲੀ ਆ ਹੁਣ ਹੌਲੀ ਹੌਲੀ।
ਬਸ ਜੀ ਬਸ, ਚੱਲੀ ਜੀ ਚੱਲੀ। ਇਹ ਆ ਵੀ ਚੱਲੀ ਹੈ ਜੀ, ਆ ਵੀ ਗਈ, ਇਹ ਵੀ ਗਈ।
ਆ ਜਾਓ ਅੱਗੇ ਨੂੰ ਚੱਲੀਏ ਫਿਰ ਮਾੜਾ ਜਿਹਾ। ਆ ਗਈ ਲੁਧਿਆਣੇ ਨੰਬਰ, ਆ ਵੀ ਗਈ, ਆ ਵੀ ਵਿਕ ਗਈ, Sorry sold out ਲਿਖਿਆ।
Sorry, sold out.
ਵਾਹ ਜੀ ਵਾਹ, ਇਹ ਵੀ ਗਈ, ਇਹ ਵੀ ਗਈ।
ਆ ਵੀ ਗਈ। ਇਹਦੇ ਬਾਰੇ ਹਾਂਜੀ, ਇਹ ਹੈਗੀ ਹੈ ਜੀ, ਇਹ ਖੜੀ ਹੈ ਜੀ।
ਇਹ ਤਾਂ ਨਹੀਂ ਹਜੇ ਵਿਕੀ, ਇਹ ਹੈਗੀ ਆ। ਦਰਸ਼ਕੋ, ਇਹਦਾ ਮੌਕਾ ਹੈਗਾ। ਬਾਈ ਜੀ, ਕੀ ਮਾਡਲ ਹੈ, ਕੀ ਕਹਿੰਦੀ ਹੈ ਇਹ?
ਬਾਈ ਜੀ, 23 ਮਾਡਲ, ਫਸਟ ਓਨਰ, 42,000 ਕਿਲੋਮੀਟਰ ਚੱਲੀ।
ਜੈਨੂਅਨ।
ਹਾਂਜੀ
ਬਾਈ ਜੀ, ਗੱਡੀ ਕਿਵੇਂ ਦੀ ਲੱਗੀ ਹੈ?
ਬਹੁਤ ਵਧੀਆ ਭਾਜੀ ਗੱਡੀ।
ਕਿੰਨਾ ਮਾਡਲ ਹੈ?
24 ਮਾਡਲ ਭਾਜੀ।
24 ਮਾਡਲ, ਰੇਟ ਜਾਇਜ਼ ਮਿਲ ਗਈ, ਗੱਡੀ ਐਨ ਸਾਫ਼ ਹੈ, ਕਹਿੰਦੇ ਸ਼ੋਰੂਮ ਕੰਡੀਸ਼ਨ ਵਾਲੋਂ ਗੱਡੀ ਪਈ ਹੈ।
ਪੂਰਾ ਜਾਇਜ਼ ਭਾਜੀ। ਪੂਰਾ ਆਂਡਾ ਪੀਸ ਭਾਜੀ।
ਸਰ, ਦੋਨੇ ਹੀ ਵਿਕ ਗਈਆਂ ਜੀ।
ਅੱਛਾ, ਆ ਵੀ ਵਿਕ ਗਈ, ਆ ਚਮ ਚਮਾਉਂਦੀ ਕ੍ਰਿਸਟਲ ਕਾਲੀ ਆ ਵੀ ਵਿਕ ਗਈ।
ਆ ਵੀ ਵਿਕ ਗਈ, ਦੋਨੇ ਹੀ ਗਈਆਂ, ਦੋਨੇ ਹੀ ਗਈਆਂ ਸਰ, ਲੈ ਗਏ ਜਿਨ੍ਹਾਂ ਨੇ ਲਿਜਾਣੀ ਸੀ।
ਇੰਨੀ ਡਿਮਾਂਡ ਥਾਰ ਦੀ, ਲੈ ਗਏ ਜਿਹਨੇ ਲੈ ਕੇ ਜਾਣੀ ਸੀ।
ਆਰਸੀ ਦਾ ਵੀ ਫੀਸ ਕੋਈ ਨਹੀਂ ਲਈ ਜਾ ਰਹੀ।
ਆਰਸੀ ਟਰਾਂਸਫਰ ਦੀ ਕੋਈ ਫੀਸ ਨਹੀਂ।
ਨਹੀਂ, ਪਲੱਸ ਜਿਹੜਾ ਉਹਦੇ ਉੱਤੇ ਲੋਨ ਚੜ੍ਹਨ ਦੀ ਫੀਸ ਆ, ਉਹ ਵੀ ਨਹੀਂ ਲਈ ਜਾ ਰਹੀ।
ਵਾਹ ਜੀ ਵਾਹ,
3 ਤਰੀਕ ਤੱਕ ਬੈਂਕਾਂ ਨੇ ਸਾਨੂੰ ਆਫਰ ਦਿੱਤੀ ਹੈ ਜੀ।
ਕੀ ਬਾਤ। 3 ਜਨਵਰੀ ਤੱਕ ਜਿਹੜਾ ਵੀਡੀਓ ਦੇਖ ਕੇ ਆਊਗਾ, ਡਿਸਕਾਊਂਟ ਕਿੰਨਾ ਕੁ ਹੋ ਜੂ?
ਭਾਜੀ, 25 ਤੋਂ 30 ਹਜ਼ਾਰ ਰੁਪਈਆ ਡਿਸਕਾਊਂਟ ਹੋ ਜਾਊਗਾ ਜੀ, ਜਵਾਨ ਆ ਜੀ।
ਜ਼ਬਾਨ ਰਹਿ ਗਈ। ਦਰਸ਼ਕੋ, ਜੇ ਲੈਣੀਆਂ ਨੇ ਵਧੀਆ ਸਾਫ ਸੁਥਰੀਆਂ ਗੱਡੀਆਂ, ਜੀ ਹਾਂ, ਯੂਜ਼ਡ ਕਾਰਸ, ਪੁਰਾਣੀ ਜਾਂ ਸੈਕਿੰਡ ਹੈਂਡ ਕਾਰਾਂ ਆਪਾਂ ਕਹਿ ਦਿੰਨੇ ਆ, ਤੇ ਕਰਨਾ ਵਾ ਵਿਸ਼ਵਾਸ ਤੇ ਇਤਬਾਰ, ਤਾਂ ਪੰਜਾਬ 'ਚ ਇੱਕੋ ਹੀ ਨਾਮ ਹੈ, ਭੰਡਾਰੀ ਕਾਰ ਬਾਜ਼ਾਰ। ਜੀ ਹਾਂ, ਇਤਬਾਰ ਦਾ ਦੂਜਾ ਨਾਮ ਭੰਡਾਰੀ ਕਾਰ ਬਾਜ਼ਾਰ Bhogpur ਵਿਖੇ ਮੌਜੂਦ ਆ, ਜ਼ਿਲ੍ਹਾ ਜਲੰਧਰ। ਜਲੰਧਰ ਤੋਂ ਪਠਾਨਕੋਟ ਵਾਲਾ ਜਿਹੜਾ ਇਹ ਹਾਈਵੇ ਹੈ, ਇੱਥੇ ਇਸ ਵਕਤ ਮੌਜੂਦ ਆ। ਤੇ ਜਲੰਧਰ ਪਠਾਨਕੋਟ ਹਾਈਵੇ ਤੇ ਜਿੱਦਾਂ ਹੀ ਤੁਸੀਂ ਆ ਜਾਓਗੇ ਤਾਂ ਇੱਥੇ ਨਜ਼ਰ ਪੈਂਦੀ ਹੈ ਭੰਡਾਰੀ ਕਾਰ ਬਾਜ਼ਾਰ ਤੇ। ਜੀ ਹਾਂ, ਐਡਾ ਵੱਡਾ ਬੋਰਡ ਤੇ ਗੱਡੀਆਂ ਐ ਲੱਗੀਆਂ ਲਾਈਨਾਂ 'ਚ, ਐ ਲੱਗੀਆਂ ਕਤਾਰਾਂ 'ਚ, ਪਤਾ ਲੱਗਦਾ ਵੀ ਭਾਈ ਗੱਡੀਆਂ ਖੜੀਆਂ ਨੇ। ਕੀ ਕੁਛ ਹੈ ਇੱਥੇ Bhogpur ਵਿਖੇ, ਜ਼ਿਲ੍ਹਾ ਜਲੰਧਰ, ਭੰਡਾਰੀ ਕਾਰ ਬਾਜ਼ਾਰ ਵਾਲਿਆਂ ਦੇ ਕੋਲ। ਆਹ ਤੁਹਾਨੂੰ ਦਿਖਾ ਦਿੰਨੇ ਅੱਜ ਕਿ ਕਿੰਨੀ ਕੁ ਵਧੀਆ ਸਾਫ਼ ਸੁਥਰੀ ਤੇ ਟਰਾਂਸਪੇਰੈਂਟ ਹੁੰਦੀ ਹੈ ਇੱਥੇ ਡੀਲ, ਕਿਵੇਂ ਕੋਕੇ ਵਰਗੀਆਂ ਸਾਫ਼ ਸੁਥਰੀਆਂ ਨਵੀਂ ਨਕੋਰ ਯੂਜ਼ਡ ਪੁਰਾਣੀਆਂ ਕਾਰਾਂ ਚੰਗੇ ਭਾਅ ਤੇ ਮਿਲਦੀਆਂ ਨੇ। ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਣੇ ਅੰਦਰ ਕੀ ਕੁਝ ਪਿਆ ਹੈ।
ਸੋ ਆਹ ਦੇਖ ਸਕਦੇ ਹੋ ਜੀ, ਤਾੜੀਆਂ ਦੇ ਨਾਲ ਨਵੇਂ ਪਰਿਵਾਰ 'ਚ ਨਵੀਂ ਗੱਡੀ, ਇੱਕ ਨਵਾਂ ਮੈਂਬਰ। ਸੋ ਆਹ ਦੇਖ ਸਕਦੇ ਹੋ ਜੀ, ਚੱਲੀ ਹੈ ਗੱਡੀ ਪਰਿਵਾਰ 'ਚ। ਹਾਂਜੀ ਬਾਈ ਜੀ, ਕੌਣ ਆ ਓਨਰ, ਕਿਹਨੇ ਲਿੱਤੀ ਹੈ ਗੱਡੀ? ਆ ਜਾਓ ਜੀ, ਆ ਜਾਓ, ਅੱਗੇ ਆ ਜਾਓ, ਸਾਰੇ ਅੱਗੇ ਆ ਜਾਓ, ਇਕੱਠੇ ਹੀ ਆਓ, ਇਕੱਠੇ ਲਿੱਤੀ ਹੈ ਗੱਡੀ। ਆ ਜਾਓ ਜੀ, ਆ ਜਾਓ। ਸੋ ਖੁਸ਼ ਮਿਆ ਫੇਸ ਦੇ ਨਾਲ ਆ ਜਾਓ ਬਾਈ ਜੀ, ਆ ਜਾਓ। ਬਾਈ ਜੀ, ਕੀ ਨਾਮ ਤੁਹਾਡਾ?
ਬਿਕਰਮਜੀਤ ਸਿੰਘ।
ਬਾਈ ਜੀ, ਗੱਡੀ ਕਿਵੇਂ ਦੀ ਲੱਗੀ ਹੈ?
ਬਹੁਤ ਵਧੀਆ ਭਾਜੀ ਗੱਡੀ।
ਕਿੰਨਾ ਮਾਡਲ ਹੈ?
24 ਮਾਡਲ ਭਾਜੀ।
24 ਮਾਡਲ, ਰੇਟ ਜਾਇਜ਼ ਮਿਲ ਗਈ?
ਪੂਰਾ ਜਾਇਜ਼ ਭਾਜੀ।
ਗੱਡੀ ਐਨ ਸਾਫ਼ ਹੈ?
ਪੂਰਾ।
ਕਹਿੰਦੇ ਸ਼ੋਰੂਮ ਕੰਡੀਸ਼ਨ ਵੱਲੋਂ ਗੱਡੀ ਪਈ ਹੈ।
ਆਂਡਾ ਪੀਸ ਭਾਜੀ।
ਐ ਪੂਰਾ ਵਧੀਆ ਪੀਸ ਪਈ ਹੈ।
ਓਕੇ ਭਾਜੀ, ਓਕੇ ਜੀ।
ਖੁਸ਼ੀ ਪੂਰੀ ਹੈ?
ਖੁਸ਼ੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਭਾਜੀ ਗੁਰਦਾਸਪੁਰ ਦੇ।
ਗੁਰਦਾਸਪੁਰ ਦੇ।
ਹਾਂਜੀ।
ਤੇ ਹੋਰ ਜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਕੀ ਸਲਾਹ ਦੋਗੇ?
ਅਸੀਂ ਤੇ ਇਹੋ ਕਹਿੰਦੇ ਭੰਡਾਰੀ ਕਾਰ ਬਾਜ਼ਾਰ ਤੇ ਆਓ, ਆਣ ਕੇ ਇੱਥੋਂ ਕਾਰਾਂ ਵਧੀਆ ਵਿਜ਼ਿਟ ਰੇਟ ਤੇ ਵਧੀਆ।
ਵਧੀਆ ਰੇਟ ਤੇ ਵਧੀਆ ਡੀਲ ਲਓ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ। ਸਿੰਘ ਸਾਹਿਬ, ਕਿੱਦਾਂ ਲੱਗੀ ਚੀਜ਼?
ਵਧੀਆ ਲੱਗੀ ਵੀਰ ਜੀ।
ਵਧੀਆ ਲੱਗੀ। ਉਹ ਆਜੋ ਨੌਜਵਾਨੋ, ਆਜੋ ਆਜੋ ਮੁੰਡਾ, ਆ ਜਾ ਆ ਜਾ, ਸਾਡਾ ਸਮਾਰਟ ਬੁਆਏ। ਕੀ ਨਾਮ ਤੁਹਾਡਾ?
ਆਕਾਸ਼ਦੀਪ ਸਿੰਘ।
ਆਕਾਸ਼ ਭਾਈ, ਕਿਵੇਂ ਲੱਗੀ ਗੱਡੀ ਇਹ?
ਬੜੀ ਵਧੀਆ ਗੱਡੀ ਜੀ ਇੱਕ ਹਾਂਜੀ।
ਵਧੀਆ ਪਸੰਦ ਹੈ? ਇਹ ਹੁਣ ਰੱਖਣੀ ਪਿਆਰ ਨਾਲ ਹੈ, ਪਿਆਰ ਨਾਲ ਚਲਾਉਣੀ ਹੈ, ਐਨ ਵਧੀਆ ਰੀਝ ਲਾ ਕੇ ਹੈ।
ਪਿਆਰ ਨਾਲ, ਪਿਆਰ ਨਾਲ, ਪੂਰੀ ਪਿਆਰ ਨਾਲ ਕੇ। ਹਾਂਜੀ।
ਤੇ ਭੰਡਾਰੀ ਕਾਰ ਬਾਜ਼ਾਰ ਨਾਲ ਡੀਲ ਕਰਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ ਭਾਜੀ।
ਘੈਂਟ ਲੱਗਿਆ? ਦਰਸ਼ਕਾਂ ਨੂੰ ਕੀ ਸੁਨੇਹਾ ਦੋਗੇ?
ਹਾਂਜੀ, ਘੈਂਟ ਕੰਮ। ਮੈਂ ਕਹਿੰਦਾ ਭਾਜੀ ਆਓ ਜ਼ਰੂਰ, ਇੱਕ ਵਾਰੀ ਵਿਜ਼ਿਟ ਕਰੋ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, Okay. So happy customer smiling faces ਦੇ ਨਾਲ। ਸੋ ਹੁਣ ਤੁਹਾਨੂੰ ਦਿਖਾਣੇ ਆ ਅਸਲੀ ਖਜ਼ਾਨਾ, ਤਹਿਖਾਨਾ। ਦਿਲ ਥਾਮ ਕੇ ਬਹਿ ਜਾਓ ਜੀ। ਹਾਂ, ਹੁਣ ਦੇਖਿਓ ਅੱਖਾਂ ਅੱਡੀਆਂ ਦੀ ਅੱਡੀਆਂ ਰਹਿ ਜਾਣਗੀਆਂ। ਭੰਡਾਰੀ ਕਾਰ ਬਾਜ਼ਾਰ 'ਚ ਇਹ ਹੈ ਸਟਾਕ, ਸੈਂਕੜੇ ਦੀਆਂ ਤਾਦਾਦ 'ਚ ਆ ਖੜੀਆਂ ਨੇ ਚਮ ਚਮਾਉਂਦੀਆਂ ਵਧੀਆ ਗੱਡੀਆਂ, ਤੁਹਾਡੀਆਂ ਆਪਣੀਆਂ ਡ੍ਰੀਮ ਕਾਰਾਂ। ਜੀ ਹਾਂ, ਛੋਟੀਆਂ ਵੱਡੀਆਂ ਹੈਚਬੈਕਸ, ਸਿਡਾਨ, SUV, MUV, ਹਰ ਇੱਕ ਤਰ੍ਹਾਂ ਦੀ ਗੱਡੀ, ਹਰ ਇੱਕ ਤਰ੍ਹਾਂ ਦੀ ਨੀਡ ਵਾਸਤੇ, ਲੋੜ ਵਾਸਤੇ, ਛੋਟੇ ਵੱਡੇ ਪਰਿਵਾਰਾਂ ਵਾਸਤੇ ਹਰ ਚੀਜ਼ ਹੈ ਮੌਜੂਦ। ਕੱਲਾ ਪੰਜਾਬ ਹੀ ਨਹੀਂ ਜੀ, ਪਤਾ ਲੱਗਿਆ ਕਿ ਹੋਰ ਵੀ ਗੁਆਂਢੀ ਸੂਬਿਆਂ ਤੋਂ ਲੋਕ ਆ ਕੇ ਸਪੈਸ਼ਲ ਭੰਡਾਰੀ ਕਾਰ ਬਾਜ਼ਾਰ ਦਾ ਖਜ਼ਾਨਾ ਦੇਖਦੇ ਆ, ਕਿਉਂਕਿ ਵੇਰੀਏਸ਼ਨ ਇੰਨੀ ਜ਼ਿਆਦਾ ਹੈ, ਚੁਆਇਸ ਇੰਨੀ ਜ਼ਿਆਦਾ ਹੈ। ਚਾਹੇ ਰੰਗ ਦੀ ਆਪਸ਼ਨ ਹੋਵੇ, ਮਾਡਲ ਦੀ ਆਪਸ਼ਨ ਹੋਵੇ, ਟੌਪ ਐਂਡ ਹੋਵੇ, ਮਿਡ ਹੋਵੇ ਜਾਂ ਹੋਵੇ ਬੇਸ, ਹਰ ਤਰ੍ਹਾਂ ਦੇ ਇੱਥੇ ਹੋ ਜਾਂਦੇ ਨੇ। ਲੋਨ ਤੇ ਵੀ ਕੇਸ। ਜੀ ਹਾਂ, ਇੰਨਾ ਕੁ ਜ਼ਿਆਦਾ ਇੱਥੇ ਵਧੀਆ ਡੀਲ ਹੁੰਦੀ ਹੈ। ਕਹਿੰਦੇ ਆ ਮਨ ਬਣਾ ਕੇ ਆਓ ਵੀ ਅਸੀਂ ਗੱਡੀ ਲੈਣੀ ਹੈ, ਦਿਲ 'ਚ ਧਾਰ ਲਓ ਤਾਂ ਭੰਡਾਰੀ ਕਾਰ ਬਾਜ਼ਾਰ ਵਾਲੇ ਗੱਡੀ ਦੇ ਕੇ ਹੀ ਤੋਰਦੇ ਆ। ਪਰਿਵਾਰ 'ਚ ਇੱਕ ਇਜ਼ਾਫਾ ਹੀ ਹੁੰਦਾ ਇੱਥੇ ਆ ਕੇ। ਇੰਨੀਆਂ ਕੁ ਪਿਆਰੀਆਂ ਗੱਡੀਆਂ, ਇੰਨੇ ਕੁ ਸੋਹਣੇ ਰੰਗ ਤੇ ਬਿਲਕੁਲ ਟਰਾਂਸਪੇਰੈਂਟ ਸਾਫ਼ ਸੁਥਰੀਆਂ ਡੀਲਾਂ, ਤਾਂ ਹੀ ਹੱਸਦੇ ਹੋਏ ਚਿਹਰੇ ਜਾਂਦੇ ਆ ਜੀ ਸਮਾਈਲਿੰਗ ਫੇਸ ਦੇ ਨਾਲ ਨਵੀਆਂ ਗੱਡੀਆਂ ਲੈ ਕੇ ਹਾਈ ਬਾਈ ਕਰਦਿਆਂ ਹੋਇਆਂ। ਸੋ ਹੁਣ ਥਾਰਾਂ ਦੀ ਗੱਲ ਕਰ ਲੈਂਦੇ ਆ। ਜੀ ਹਾਂ, ਪੰਜਾਬ ਦਾ ਨਾਮ ਆਵੇ ਤੇ ਥਾਰ ਦਿਮਾਗ 'ਚ ਨਾ ਆਵੇ, ਇਹ ਹੋ ਹੀ ਨਹੀਂ ਸਕਦਾ। ਥਾਰ ਨੂੰ ਤਾਂ ਪੰਜਾਬੀਆਂ ਨੇ ਸਿਰਾਂ ਤੇ ਚੱਕ ਲਿਆ, ਇੰਨਾ ਪਿਆਰ ਦਿੰਦੇ ਆ। ਕਿਉਂ ਬਾਈ ਅਮਰ, ਠੀਕ ਕਹਿ ਰਿਹਾ ਬਾਈ ਜੀ?
ਬਿਲਕੁਲ ਜੀ ਬਿਲਕੁਲ, ਬਹੁਤ ਪਿਆਰ ਦਿੰਦੇ ਮੇਰੇ।
ਬਾਈ ਜੀ, ਰੰਗ ਬੜਾ ਪਿਆਰਾ ਹੈ ਇਹ, ਬੀਜ ਕਲਰ ਕਹਿੰਦੇ ਇਹਨੂੰ, ਕੀ ਕਹਿੰਦੇ ਆ?
ਆਰਮੀ ਕਲਰ ਵੀ ਕਹਿ ਦਿੰਦੇ ਇਹਨੂੰ, ਬੀਚ ਕਲਰ ਵੀ ਕਹਿ ਦਿੰਦੇ।
ਓਏ ਹੋਏ ਹੋਏ, ਗ੍ਰੀਨ ਕਹਿ ਲਓ, ਬੀਜ ਕਹਿ ਲਓ, ਜਿੱਦਾਂ ਮਰਜ਼ੀ ਰੰਗ ਕਹਿ ਲਓ ਇਹਨੂੰ, ਬੜਾ ਪਿਆਰਾ ਰੰਗ ਹੈ ਬਾਈ ਜੀ।
ਸਹੀ ਗੱਲ ਹੈ ਜੀ।
ਤੇ ਇਹਦਾ ਕੀ ਹਿਸਾਬ ਹੈ, ਕਿਹੜਾ ਮਾਡਲ ਹੈ?
ਸਰ ਦੋਨੇ ਹੀ ਵਿਕ ਗਈਆਂ ਜੀ।
ਅੱਛਾ, ਆ ਵੀ ਵਿਕ ਗਈ ਆ, ਚਮ ਚਮਾਉਂਦੀ ਕ੍ਰਿਸਟਲ ਕਾਲੀ ਆ ਵੀ ਵਿਕ ਗਈ।
ਆ ਵੀ ਵਿਕ ਗਈ, ਦੋਨੇ ਹੀ ਗਈਆਂ, ਦੋਨੇ ਹੀ ਗਈਆਂ ਸਰ, ਲੈ ਗਏ ਜਿਨ੍ਹਾਂ ਨੇ ਲਿਜਾਣੀ ਸੀ।
ਇੰਨੀ ਡਿਮਾਂਡ ਥਾਰ ਦੀ, ਲੈ ਗਏ ਜਿਹਨੇ ਲੈ ਕੇ ਜਾਣੀ ਸੀ।
ਫਿਰ ਅੱਗੇ ਚੱਲਦੇ ਆ, ਜਾਓ। ਆਹ ਹੈ ਸਬਮਰੀਨ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਬਾਈ ਜੀ। ਓਏ ਹੋਏ ਹੋਏ, ਇਹ ਤਾਂ ਨਹੀਂ ਹਜੇ ਵਿਕੀ?
ਇਹਦੇ ਬਾਰੇ ਹਾਂਜੀ, ਇਹ ਹੈਗੀ ਹੈ ਜੀ, ਇਹ ਖੜੀ ਹੈ ਜੀ।
ਇਹ ਹੈਗੀ ਆ। ਦਰਸ਼ਕੋ, ਇਹਦਾ ਮੌਕਾ ਹੈਗਾ। ਬਾਈ ਜੀ, ਕੀ ਮਾਡਲ ਹੈ, ਕੀ ਕਹਿੰਦੀ ਹੈ ਇਹ?
ਬਾਈ ਜੀ, 23 ਮਾਡਲ, ਫਸਟ ਓਨਰ, 42,000 ਕਿਲੋਮੀਟਰ ਚੱਲੀ।
ਜੈਨੂਅਨ।
ਹਾਂਜੀ, ਡੀਜ਼ਲ ਦੀ ਕਾਰ, ਪਟਿਆਲੇ ਦਾ।
ਤੇ ਨੰਬਰ PB 11 patiala. ਕਿਆ ਬਾਤਾਂ!
ਹਾਂਜੀ ਹਾਂਜੀ,
ਤੇ ਰੰਗ ਰੁੰਗ ਐਨ ਜੈਨੂਅਨ, ਇੱਕ ਇੱਕ ਚੀਜ਼ ਵਧੀਆ, ਪ੍ਰੋਪਰ ਓਰੀਜਨਲ ਗੱਡੀ।
ਬਿਲਕੁਲ ਓਰੀਜਨਲ ਕਾਰ ਹੈ ਜੀ। ਹਾਂਜੀ
ਵਾਹ ਜੀ ਵਾਹ। ਆ ਜਾਓ ਦਰਸ਼ਕੋ, ਆ ਜਾਓ ਅੱਗੇ ਹੋਰ ਚੱਲੀਏ ਫਿਰ। ਓਏ ਹੋਏ ਹੋਏ ਬਾਈ ਜੀ, ਆਹ ਥਾਰ ਦੇ ਤਾਂ ਟਾਇਰਾਂ ਨੇ ਜਾਨ ਹੀ ਕੱਢੀ ਪਈ ਆ। ਐਡਾ ਜ਼ਬਰ ਟਾਇਰ, ਇਹਦਾ ਟਾਇਰ ਹੀ ਬੜੇ ਮਹਿੰਗੇ ਲੱਗਦੇ ਅਲਾਏ ਵੀਲ।
ਸਰ, 1.5-2 ਲੱਖ ਦਾ ਸੈੱਟ ਹੈ ਜੀ।
ਪੱਕੀ ਗੱਲ ਹੈ ਨਾ ਇਹ?
ਹਾਂਜੀ ਹਾਂਜੀ ਹਾਂਜੀ, ਪਲਾਟੀ ਦਾ।
ਵਾਹ ਜੀ ਵਾਹ, ਐਡਾ ਵੱਡਾ ਪਲਾਟੀ ਵਾਲਾ ਬਾਈ ਜੀ, ਵਾਹ ਜੀ ਵਾਹ।
ਹਾਂਜੀ, ਇਹ ਵੀ ਵਿਕੀ, ਇਹ ਵੀ ਨਿਕਲ ਗਈ ਹੱਥੋਂ,
ਸੋ ਇਹ ਵੀ ਨਿਕਲ ਗਈ, ਚੱਕ ਲਓ ਜੀ, ਜਲੰਧਰ ਨੰਬਰ ਆ ਵੀ ਗਈ।
ਇਹ ਵੀ ਗਈ।
ਸ਼ਕੀਨ ਬੰਦੇ ਲੈ ਗਏ ਐਡੇ ਐਡੇ ਅਲਾਏ ਵੀਲ ਵਾਲੀ ਗੱਡੀਆਂ। ਆ ਬਾਈ ਜੀ, ਡੀਪ ਕੱਟ ਅਲਾਏ ਆਹ ਨਾ ਕਹੀਓ ਅਸੀਂ ਵਿਕੀ ਆ, ਹੈਗੀ ਹੈ, ਸ਼ੁਕਰ ਹੈ, ਫੁੱਲੀ ਲੋਡਡ।
ਆਹ ਹੈਗੀ ਆ ਜੀ। ਨਹੀਂ ਸਰ, ਇਹ ਹੈਗੀ ਹੈ ਫੁੱਲੀ ਲੋਡਡ, 2 ਲੱਖ ਦਾ ਸੈੱਟ ਲੱਗਾ ਵਿਕਟਰ ਦਾ ਲਾਈਟਰਾਂ ਦਾ ਜੀ,
ਕਿਆ ਬਾਤਾਂ ਜੀ, ਕਿਆ ਬਾਤਾਂ, ਟੌਪ ਦਾ। ਇਹ ਤਾਂ ਕਿਤੇ ਸ਼ਕੀਨ ਬੰਦੇ ਕੋਲੋਂ ਆਈ ਹੈ ਇਹ।
ਟੌਪ ਦਾ। ਬਿਲਕੁਲ ਜੀ, 24 ਮਾਡਲ ਹੈ, ਆਟੋਮੈਟਿਕ 4x4, ਟੋਪ ਐਂਡ, LXD, ਔਰ 28,000 ਕਿਲੋਮੀਟਰ ਚੱਲੀ ਸਾਰੀ ਜੈਨੂਨ।
top and ਇੱਕ ਤਰ੍ਹਾਂ ਦਾ। ਵਾਹ ਜੀ ਵਾਹ, ਕਿਆ ਬਾਤ ਐ ਲੈ, ਵਾਹ ਜੀ ਵਾਹ, ਜੈਨੂਅਨ ਸਾਰੀ। ਵਾਹ ਜੀ ਵਾਹ, ਇਹ ਤਾਂ ਫਿਰ ਕੋਕਾ ਪੀਸ ਹੀ ਹੈ ਇਹ,
ਔਰ ਇਹਦੇ ਤੇ ਤੁਹਾਨੂੰ 1 ਰੁਪਿਆ ਖਰਚਣ ਦੀ ਲੋੜ ਨਹੀਂ, ਬਾਅਦ ਚ ਲੈ ਕੇ ਜਾਣੀ ਹੈ ਜੀ, ਫੁੱਲੀ ਲੋਡਡ।
ਬਸ ਗੱਡੀ ਲੈ ਕੇ ਜਾਣੀ ਹੈ। ਵਾਹ ਜੀ ਵਾਹ, ਇਹ ਤਾਂ ਲੋਡਡ ਗੱਡੀ ਹੈ, ਜਲੰਧਰ ਨੰਬਰ ਹੈ। ਤੇ ਬਾਈ ਜੀ, ਜਿਹੜਾ ਵੀਡੀਓ ਦੇਖ ਕੇ ਆਊਗਾ, ਡਿਸਕਾਊਂਟ ਕਿੰਨਾ ਕੁ ਹੋ ਜੂ?
ਭਾਜੀ, 25 ਤੋਂ 30,000 ਰੁਪਿਆ ਡਿਸਕਾਊਂਟ ਹੋ ਜਾਊਗਾ ਜੀ, ਜਵਾਨ ਆ ਜੀ।
ਜ਼ਬਾਨ ਰਹਿ ਗਈ, ਪ੍ਰੋਮਿਸ ਰਹਿ ਗਿਆ।
ਹਾਂਜੀ ਹਾਂਜੀ
ਸੋ ਦਰਸ਼ਕੋ, ਜੇ ਵੀਡੀਓ ਦੇਖ ਕੇ ਆਉਂਦੇ ਹੋ, 25 ਤੋਂ 30 ਹਜ਼ਾਰ ਅੰਮ੍ਰਿਤ ਬਾਈ ਡਿਸਕਾਊਂਟ ਆਪ ਕਰੂਗਾ। ਉਹ ਬਈ ਅੱਗੇ ਨੂੰ ਚੱਲੀਏ ਫਿਰ ਆਪਾਂ। ਇੱਕ ਹੋਰ ਪੀਸ ਬੜਾ ਸੋਹਣਾ ਖੜਾ, ਇਹ ਵੀ ਨਵੀਂ ਲੱਗਦੀ ਹੈ। ਵਾਹ ਜੀ ਵਾਹ, ਕਿਆ ਪਿਆਰਾ ਕਲਰ ਹੈ ਜੀ ਇਹਦਾ।
Sir, 24 model, 4x2 diesel, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਔਰ ਪਹਿਲੇ ਨਾਂ ਤੇ, 17,000 ਕਿਲੋਮੀਟਰ ਓਨਲੀ।
ਠੀਕ ਹੈ, ਕਿਆ ਬਾਤਾਂ, ਠੀਕ ਹੈ ਜੀ, ਠੀਕ ਹੈ। ਪਹਿਲੇ ਨਾਂ ਦੀ ਗੱਡੀ, ਚੱਲੀ ਕਿੰਨੀ ਕੁ ਹੈ? ਬਸ 24 ਮਾਡਲ, 17,000 ਚੱਲੀ ਸਾਰੀ, ਯਾਨੀ ਆਲਮੋਸਟ ਲਾਈਕ ਨਿਊ ਕੰਡੀਸ਼ਨ।
ਹਾਂਜੀ ਹਾਂਜੀ, 17,000 ਚੱਲੀ। ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਦਰਸ਼ਕੋ, ਆਹ ਦੇਖ ਸਕਦੇ ਹੋ ਜੀ, ਬੜੀ ਪਿਆਰੀ ਗੱਡੀ ਤੇ ਐਨ ਘੈਂਟ ਤੋਂ ਘੈਂਟ ਗੱਡੀਆਂ। ਬਾਈ ਆਓ ਅੱਗੇ ਚੱਲੀਏ। ਉਧਰ ਦੇਖੋ ਜੀ, ਕਾਲੀ ਗੱਡੀ, ਬੜੇ ਸੋਹਣੇ ਫੁੱਲ ਜੇ ਲੱਗ ਗਏ ਉਹਨੂੰ ਤਾਂ। PB 65 Mohali number. ਵਾਹ ਜੀ ਵਾਹ ਬਾਈ ਜੀ, ਮੈਨੂੰ ਤਾਂ ਲੱਗਦਾ ਇਹ ਵੀ ਸੋਲਡ ਹੋ ਗਈ।
ਸਰ, ਇਹ ਤੇ ਰੀਬਨ ਫੁੱਲ ਲੱਗੇ, ਇਹ ਜਾ ਰਹੀ ਹੈ ਜੀ ਅੱਜ।
ਇਹ ਜਾ ਰਹੀ ਆ, ਮੈਂ ਰੀਬਨ ਦੇਖ ਕੇ ਸਮਝ ਗਿਆ ਵੀ ਆਹ ਤਾਂ ਗੱਡੀ ਚੱਲੀ ਆ ਹੁਣ ਮੋਹਾਲੀ ਵਾਲੀ।
ਬਸ ਜੀ ਬਸ, ਚੱਲੀ ਜੀ ਚੱਲੀ। ਇਹ ਆ ਵੀ ਚੱਲੀ ਹੈ ਜੀ, ਆ ਵੀ ਗਈ, ਇਹ ਵੀ ਗਈ, sorry sold out.
ਆ ਜਾਓ ਅੱਗੇ ਨੂੰ ਚੱਲੀਏ ਫਿਰ ਮਾੜਾ ਜਿਹਾ। ਆ ਗਈ ਲੁਧਿਆਣੇ ਨੰਬਰ, ਆ ਵੀ ਗਈ, ਆ ਵੀ ਵਿਕ ਗਈ, Sorry sold out ਲਿਖਿਆ। ਵਾਹ ਜੀ ਵਾਹ, ਇਹ ਵੀ ਗਈ, ਇਹ ਮੇਰਾ ਇਹ ਵੀ ਗਈ, ਆ ਵੀ ਗਈ।
ਆ ਵੀ ਗਈ, ਇਹਦੀ ਡੀਲ ਚੱਲ ਰਹੀ ਆ, ਇਹ ਵੀ ਗਈ।
ਵਾਹ ਜੀ ਵਾਹ,
ਥਾਰਾਂ ਦੀ ਜਿਹੜੀ ਡਿਮਾਂਡ ਆ ਭਾਜੀ, ਥਾਰਾਂ ਦੀ ਡਿਮਾਂਡ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਇਸ ਟਾਈਮ ਲੋਕ ਪਸੰਦ ਕਰਦੇ ਆ, ਕਹਿੰਦੇ ਭਾਵੇਂ ਨਾਲੋਂ ਨਾਲ, ਭਾਵੇਂ NRI ਹੈ, ਭਾਵੇਂ ਆਪਣੇ ਨੌਜਵਾਨ ਵੀਰ ਨੇ, ਸਾਰੇ ਪਸੰਦ ਬਹੁਤ ਕਰਦੇ ਆ।
ਥਾਰ ਜਦੋਂ ਆਉਂਦੀ ਨਾਲੋਂ ਨਾਲ ਹੀ ਨਿਕਲ ਜਾਂਦੀ, ਬਹੁਤ ਪਸੰਦ ਕਰਦੇ
ਵਾਹ ਜੀ ਵਾਹ। ਸੋ ਦਰਸ਼ਕੋ, ਨਾਲ ਦੇ ਨਾਲ ਹੁਣ ਆਹ ਦੇਖ ਲਓ ਜੀ ਅੱਗੇ ਗੱਡੀਆਂ, ਪੂਰਾ ਸਟਾਕ। ਬਾਈ ਜੀ, ਇਹ ਕੀ ਕਹਿੰਦੀਆਂ ਨੇ?
ਬਾਈ ਜੀ। Ertiga 19 model, diesel, ZDI plus, ਗੱਡੀ ਦੀ ਕੰਡੀਸ਼ਨ ਦਿਖਾਓ, ਸਿਰਫ 31,000 ਕਿਲੋਮੀਟਰ ਚੱਲੀ, ਡੀਜ਼ਲ।
Top end ਬਸ ਹੈ।
20 ਦੇ ਵਿੱਚ ਇਹ ਬੰਦ ਹੋ ਗਈਆਂ ਸੀ ਕਾਰਾਂ, ਇਹ 19 ਮਾਡਲ ਆ।
ਵਾਹ ਜੀ ਵਾਹ, ਇਹ ਤਾਂ ਐ ਜਿੱਦਾਂ ਕਿਸੇ ਨੇ ਮਿੱਟੀ ਪੈਣ ਨਹੀਂ ਦਿੱਤੀ ਗੱਡੀ ਦੇ।
ਅਲਾਏ ਚੈੱਕ ਕਰਾਓ, ਪੈਣ ਹੀ ਦਿੱਤੀ, ਸਾਰੀ ਬੰਪਰ ਟੂ ਬੰਪਰ ਓਰੀਜਨਲ ਜੀ, ਜੈਨੂਨ ਗੱਡੀਆਂ ਜੀ।
ਵਾਹ ਜੀ ਵਾਹ, ਜੈਨੂਅਨ ਗੱਡੀਆਂ ਹੈ। ਵਾਹ ਜੀ ਵਾਹ। ਸੋ ਦਰਸ਼ਕੋ, ਆਹ ਦੇਖੋ ਜੀ, ਇੱਕ ਤੋਂ ਇੱਕ ਕਾਰਾਂ ਖੜੀਆਂ ਨੇ।
ਹਾਂਜੀ
ਬਹੁਤ ਹੀ ਪਿਆਰੀਆਂ। ਤੇ ਆ ਅੱਗੇ ਆ ਜਾਂਦੇ ਹੋਰ, ਇਹ ਆ ਗਈ ਬਰੀਜ਼ਾ ਆ ਗਈ ਜੀ। ਹਾਂਜੀ
ਬਰੀਜ਼ਾ ਦੀ ਵੀ ਮੇਰੇ ਵੀਰਾਂ ਦੀ ਬਹੁਤ ਡਿਮਾਂਡ ਆ ਵੀ ਸਾਨੂੰ ਬਰੀਜ਼ਾ ਨਵੀਂ ਸ਼ੇਪ ਦੀ ਨਹੀਂ ਲੱਭਦੀ, ਲੱਭਦੀ ਆ।
ਬਿਲਕੁਲ। ਨਾਲੇ ਐਵਰੇਜ ਚੰਗੀ, ਨਾਲੇ ਪਰਿਵਾਰ ਲਈ ਵਧੀਆ, ਨਾਲੇ ਜਿਹਦੇ ਮਰਜ਼ੀ ਹਾਂ ਚਲਾਓ, 5 ਸੀਟਰ ਕਾਰ।
ਹਾਂ ਬਿਲਕੁਲ ਜੀ, 5 ਸੀਟਰ ਕਾਰ, ਪਰ ਭੰਡਾਰੀ ਕਾਰ ਬਾਜ਼ਾਰ ਆਉਣਾ ਆਪਣਾ,
ਆਏ ਹਾਏ, ਆਉਣਾ ਇੱਥੇ ਪੈਣਾ, ਵਾਹ ਜੀ, ਇੱਥੇ ਆ ਕੇ ਲੱਭਣੀ ਹੈ।
ਇੱਥੇ ਆ ਕੇ ਲੱਭਣੀ ਆ। ਹਾਂਜੀ ਬਿਲਕੁਲ ਜੀ।
ਵਾਹ ਜੀ, ਬਿਲਕੁਲ ਠੀਕ ਹੈ ਬਾਈ ਜੀ। ਸੋ ਦਰਸ਼ਕੋ, ਇੱਕ ਤੋਂ ਇੱਕ ਗੱਡੀਆਂ ਐਨ ਪੂਰੀਆਂ ਵੱਡੀਆਂ ਚੱਡੀਆਂ ਤੇ ਘੈਂਟ ਤੋਂ ਘੈਂਟ, ਇੱਕ ਇੱਕ ਪੀਸ ਚਮ ਚਮਾਉਂਦਾ, ਜਿੰਨਾ ਦਿਖਾ ਦਈਏ ਉਨਾ ਥੋੜਾ। ਜੀ ਹਾਂ, ਨਜ਼ਰ ਆਪ ਹੀ ਮਾਰੀ ਚੱਲੋ, ਜੇ ਇੱਕ ਇੱਕ ਗੱਡੀ ਬਾਰੇ ਦੱਸਣ ਲੱਗੇ ਤਾਂ ਹਨੇਰਾ ਹੋ ਜਾਣਾ, ਇੰਨਾ ਟਾਈਮ ਲੱਗਣਾ। ਇੰਨੀਆਂ ਘੈਂਟ ਘੈਂਟ ਗੱਡੀਆਂ ਖੜੀਆਂ ਨੇ, ਇੱਕ ਤੋਂ ਇੱਕ ਕਲਾਸ ਗੱਡੀ ਜਿਹਨੂੰ ਆਪਾਂ ਕਹਿ ਦਿੰਨੇ ਆ। PB 10 ਲੁਧਿਆਣੇ ਦਾ ਨੰਬਰ 00, ਬਾਈ ਜੀ ਕਿਉਂ ਵੀ 0 ਲੱਗਦਾ ਤੇ ਨੰਬਰ ਹੀ ਬੜਾ ਘੈਂਟ ਹੈ,
ਭਾਜੀ ਨੰਬਰ 1.5 ਲੱਖ ਦਾ ਨੰਬਰ ਹੈ ਜੀ ਗੱਡੀ ਨੂੰ ਲੱਗਾ, 0068।
ਘੱਟੋ ਘੱਟ ਹੈਗਾ ਜੀ। ਵਾਹ ਜੀ ਵਾਹ, ਹੈਗਾ ਹੈਗਾ, ਕਿਆ ਬਾਤਾਂ। ਉਹ ਕਿਉਂ ਵੀ 0 ਭੁਲੇਖਾ ਪਾਈ ਜਾਂਦਾ ਨਾਲ ਲੱਗਿਆ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਜੀ ਗੱਡੀ ਬੜੀ ਸਾਫ਼ ਹੈ, ਕਿੰਨਾ ਕੁ ਮਾਡਲ ਹੈ?
ਭਾਜੀ 24 ਮਾਡਲ ਲੈਜੈਂਡਰ, ਠੀਕ ਹੈ ਜੀ, ਚੱਲੀ ਸਿਰਫ 13,000 ਕਿਲੋਮੀਟਰ ਕੰਪਨੀ ਰਿਕਾਰਡ ਦੇ ਨਾਲ।
ਬਸ ਮੈਂ ਕਹਿੰਦਾ ਸੀਟਾਂ ਕਵਰ ਵੀ ਹੁਣ ਚੜੇ ਪਏ ਆ ਇਹਦੇ ਤਾਂ।
ਚੈੱਕ ਕਰਾਓ, 4x2 automatic transmission ਦੇ ਵਿੱਚ ਕਾਰ ਆ ਜੀ।
ਵਾਹ ਜੀ ਵਾਹ। ਤਾਂ ਦਰਸ਼ਕੋ ਨਜ਼ਰ ਮਾਰ ਲਓ, ਅੰਦਰ ਹਜੇ ਸੀਟਾਂ ਤੇ ਕਵਰ ਵੀ ਐ ਚੜੇ ਐ। ਇਹਨੂੰ ਕਹਿੰਦੇ ਆ ਲਾਈਕ ਸ਼ੋਰੂਮ ਕੰਡੀਸ਼ਨ।
ਬਿਲਕੁਲ ਜੀ ਬਿਲਕੁਲ, ਬਿਲਕੁਲ ਸ਼ੋਰੂਮ ਕੰਡੀਸ਼ਨ ਕਾਰ ਆ ਜੀ,
ਕਿਉਂ ਜੀ? ਕੰਪਨੀ ਫਿਟਡ ਅਲਾਏ ਵੀਲ, ਕੰਪਨੀ ਵੱਲੋਂ ਲੈਜੈਂਡਰ ਦਾ ਜੋ ਜੋ ਫੀਚਰ ਹੁੰਦੇ ਆ ਸਾਰੇ ਹੀ ਐ।
ਸਾਰੇ ਹੀ ਆ ਜੀ।
ਯਾਨੀ ਅੱਧੇ ਕਰੋੜ ਵਾਲੀ ਗੱਡੀ ਹੈ, ਅੱਧੇ ਕਰੋੜ ਵਾਲੀ।
ਬਿਲਕੁਲ ਜੀ ਬਿਲਕੁਲ, ਅੱਧੇ ਕਰੋੜ ਵਾਲੀ ਨਵੀਂ ਕਾਰ ਅੱਧੇ ਕਰੋੜ ਦੀ ਹੈ ਜੀ ਇਹ।
ਵਾਹ ਜੀ, ਅੱਧੇ ਕਰੋੜ ਦੀ। ਤੇ ਨਾਲ ਦੇ ਨਾਲ 00 ਨੰਬਰ 0068, ਉਹ ਵੀ ਲੁਧਿਆਣੇ ਦਾ। ਤੇ ਨਾਲ ਦੇ ਨਾਲ ਆਹ ਦੇਖੋ ਜੀ, ਇਹ ਕਿਉ ਵੀ ਪਾਉਂਦਾ ਜ਼ੀਰੋ ਭੁਲੇਖਾ। ਬਾਈ ਜੀ ਅੱਗੇ ਚੱਲਦੇ ਹਾਂ, ਗੁਰਦਾਸਪੁਰ ਨੰਬਰ ਵੀ ਖੜੀ ਹੈ
ਭਾਜੀ ਕਾਲੇ ਰੰਗ ਦੀ ਫੋਰਚੂਨਰ 0444, ਉੱਤੋਂ ਬਲੈਕ ਕਲਰ, ਸਭ ਤੋਂ ਜ਼ਿਆਦਾ ਡਿਮਾਂਡ ਇਸ ਬਲੈਕ ਕਲਰ ਦੀ ਹੈ ਜੀ।
0444। ਵਾਹ ਜੀ ਵਾਹ, ਬਲੈਕ ਕਲਰ, ਵਾਹ ਜੀ ਕਿਆ ਬਾਤ ਆ, ਬੰਦਾ ਰਾਜੇ ਲੱਗਦਾ ਚ ਬਹਿ ਕੇ ਤਾਂ।
ਬਿਲਕੁਲ ਜੀ ਬਿਲਕੁਲ।
ਕੰਪਨੀ ਫਿਟਡ ਅਲਾਏ ਵੀਲ। ਤੇ ਬਾਈ ਜੀ ਕੀ ਮਾਡਲ ਹੈ ਤੇ ਕੀ ਕਹਿੰਦੀ ਹੈ?
ਸਰ 24 ਮਾਡਲ, 28,000 ਕਿਲੋਮੀਟਰ ਚੱਲਿਆ ਫੋਰਚੂਨਰ, ਬਿਲਕੁਲ ਜੈਨੂਨ,
28,000 ਚੱਲਿਆ ਜੈਨੂਅਨ ਜਾ। ਵਾਹ ਜੀ ਵਾਹ। ਤੇ ਕਾਲੇ ਰੰਗ ਦੇ ਝਰੀਟ ਕੋਈ ਹੈ ਹੀ ਨਹੀਂ, ਇੰਨਾ ਸਾਫ਼।
ਬਿਲਕੁਲ ਸਾਰੀ ਓਰੀਜਨਲ ਕਾਰ ਆ ਸਰ।
ਤੇ ਨਾਲ ਬੜੇ ਪਿਆਰੇ ਬੀਜ ਕਲਰ ਦੇ ਸੀਟ ਕਵਰ ਲੱਗੇ ਹੋਏ ਨੇ।
ਔਰ ਇਹ ਸਾਰੇ ਕਾਰ ਦੇ ਉੱਤੇ, ਫੋਰਚੂਨਰ ਦੇ ਉੱਤੇ PPF ਹੋਈ ਪਈ ਹੈ ਕੋਟਿੰਗ।
ਵਾਹ ਜੀ ਵਾਹ। ਸੋ ਪ੍ਰੋਟੈਕਸ਼ਨ ਜਿਹੜੀ ਫਿਲਮ ਹੁੰਦੀ ਹੈ ਜੀ, ਉਹ ਵੀ ਲੱਗੀ ਹੋਈ ਹੈ। ਤੇ ਆ ਸੀਟਾਂ ਦੇਖੋ, ਤੇ ਬਲੈਕ ਦੇ ਨਾਲ ਕਿਆ ਕੰਬੀਨੇਸ਼ਨ ਬਣਦਾ ਇਹਦਾ, ਕਰੀਮ ਜਾਂ ਡਾਰਕ ਕਰੀਮ ਦਾ ਕਲਰ, ਬੀਜ ਦਾ ਕਲਰ ਤੇ ਐਨ ਅਲਟੀਮੇਟ ਰੰਗ ਦੇ ਨਾਲ ਬੜੀ ਪਿਆਰੀ ਗੱਡੀ ਹੈ ਜੀ ਇਹ, ਵਾਈਟ ਤੇ ਬਲੈਕ। ਆ ਦੋ ਫਾਰਚੂਨਰ ਖੜੇ ਆ ਤੇ ਦੋਵਾਂ ਦੇ ਜੇਕਰ ਪਿੱਛੋਂ ਝਾਤ ਮਾਰ ਲਈਏ ਤਾਂ ਨੰਬਰ ਦੋਵਾਂ ਦੇ ਹੀ ਘੈਂਟ ਹੈ। ਇਹ ਕਾਲੇ ਵਾਲਾ ਆਪਣੀ ਜਗ੍ਹਾ ਘੈਂਟ ਖੜਾ ਜੀ, ਫੋਰਚੂਨਰ 0444। ਤੇ ਜੇਕਰ ਇੱਧਰ ਗੱਲ ਕਰ ਲਈਏ ਚਿੱਟੀ ਵਾਲੀ ਲੈਜੈਂਡਰ, ਅੱਧੇ ਕਰੋੜ ਵਾਲਾ ਪੀਸ ਹੈ, ਪ੍ਰੋਡਕਟ ਆ ਇਹ। ਤੇ ਐ 0068 ਪਤਾ ਲੱਗਦਾ ਵੀ ਨੰਬਰ 68 ਦੇ ਸ਼ਕੀਨੋ ਆਜੋ ਫਿਰ, ਕੀ ਵੇਟ ਕਰੀ ਜਾਂਦੇ ਹੋ ਭੰਡਾਰੀ ਕਾਰ ਬਾਜ਼ਾਰ 'ਚ। ਭੰਡਾਰੀ ਸਾਹਿਬ, 2025 ਜਾ ਰਿਹਾ, 2026 ਆ ਰਿਹਾ, ਇਸ ਨਵੇਂ ਸਾਲ ਤੇ ਦਰਸ਼ਕਾਂ ਲਈ ਫਿਰ ਕੀ ਲੈ ਕੇ ਆਏ ਹੋ?
ਸਰ, ਆਲਰੇਡੀ ਸਾਡੇ ਵੀਰਾਂ ਵਾਸਤੇ ਅਸੀਂ ਨਾ, ਸਾਨੂੰ ਬੈਂਕ ਨੇ ਇੱਕ ਆਫਰ ਦਿੱਤੀ ਸੀਗੀ, 24 ਤਰੀਕ ਤੋਂ ਚੱਲ ਰਹੀ ਆ, ਜਿਹਦੇ ਵਿੱਚ ਕੋਈ ਵੀ ਵੀਰ ਸਾਡੇ ਗੱਡੀ ਲੈ ਰਹੇ, ਚਾਹੇ ਉਹ 2 ਲੱਖ ਵਾਲੀ ਚਾਹੇ 50 ਲੱਖ ਵਾਲੀ, ਲੋਨ ਕਰਾ ਕੇ ਜੇ ਉਹ ਲੈ ਕੇ ਜਾ ਰਹੇ, ਉਹਨਾਂ ਵਾਸਤੇ ਆਰਸੀ ਦਾ ਵੀ ਫੀਸ ਕੋਈ ਨਹੀਂ ਲਈ ਜਾ ਰਹੀ।
ਠੀਕ ਹੈ। ਆਰਸੀ ਟ੍ਰਾਂਸਫਰ ਦੀ ਕੋਈ ਫੀਸ ਨਹੀਂ?
ਨਹੀਂ, ਪਲੱਸ ਜਿਹੜਾ ਉਹਦੇ ਉੱਤੇ ਲੋਨ ਚੜ੍ਹਨ ਦੀ ਫੀਸ ਆ, ਉਹ ਵੀ ਨਹੀਂ ਲਈ ਜਾ ਰਹੀ।
ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਲੋਨ ਚੜਨ ਵਾਲੀ ਯਾਨੀ ਪ੍ਰੋਸੈਸਿੰਗ ਫੀਸ ਵੀ ਨਹੀਂ?
ਨਹੀਂ, ਪ੍ਰੋਸੈਸਿੰਗ ਫੀਸ ਬੈਂਕ ਕੱਟ ਰਹੀ ਆ।
ਠੀਕ ਹੈ।
ਆਰਸੀ ਫੀਸ ਤੇ ਲੋਨ ਚੜ੍ਹਨ ਦੀ ਆਰਸੀ ਉੱਤੇ ਫੀਸ ਹੁੰਦੀ ਲਗਭਗ 2500 ਰੁਪਈਆ, ਉਹ ਵੀ ਨਹੀਂ ਲਈ।
ਆਰਸੀ ਫੀਸ, ਠੀਕ ਹੈ।
ਲਗਭਗ 10,000 ਦੇ ਕਰੀਬ ਬਣ ਰਿਹਾ ਜੀ, ਬਚਾਅ ਹੋ ਰਿਹਾ ਜੀ, ਬਚਾਅ।
ਹਾਂ, 9-10 ਹਜ਼ਾਰ ਤਾਂ ਬਚਾਅ ਹੋ ਰਿਹਾ, ਇਹ ਤਾਂ ਸੋਨੇ ਸੁਹਾਗਾ ਹੋ ਗਿਆ।
ਬਿਲਕੁਲ ਜੀ, ਬਿਲਕੁਲ ਜੀ।
ਕੀ ਬਾਤ।
ਔਰ ਬੈਂਕ ਜਿੰਨੇ ਵੀ ਸਾਡੀਆਂ ਫਾਈਲਾਂ ਜਾ ਰਹੀਆਂ, ਹਰ ਬੰਦੇ ਨੂੰ ਲਗਭਗ 9 ਤੋਂ 10,000 ਦੇ ਕਰੀਬ ਇਹ ਬੈਨੀਫਿਟ ਹੋ ਰਿਹਾ ਜੀ।
ਬੈਨੀਫਿਟ ਹੋ ਰਿਹਾ। ਸੋ ਦਰਸ਼ਕੋ, ਹੋਰ ਵੇਟ ਕਾਹਦੀ ਕਰਦੇ ਪਏ ਹੋ? 2 ਕੁ ਦਿਨ ਹੋਰ ਬਚੇ ਨੇ, ਆਜੋ ਭੰਡਾਰੀ ਕਾਰ ਬਾਜ਼ਾਰ ਤੇ 10,000 ਦੇ ਕਰੀਬ ਦਾ ਫਾਇਦਾ ਇਹ ਵੀ ਲੈ ਜਾਓ।
3 ਤਰੀਕ ਤੱਕ ਬੈਂਕਾਂ ਨੇ ਸਾਨੂੰ ਆਫਰ ਦਿੱਤੀ ਹੈ ਜੀ।
ਕੀ ਬਾਤ, 3 ਜਨਵਰੀ ਤੱਕ।
24 ਤਰੀਕ ਤੋਂ ਲੈ ਕੇ 3 ਜਨਵਰੀ ਤੱਕ ਸੀ, ਕਿਉਂਕਿ ਜੇ ਕੁਛ ਫਾਈਲਾਂ 31 ਨੂੰ ਵੀ ਪੈ ਜਾਣੀਆਂ, ਉਹ ਵੀ ਡਿਲੀਵਰੀਆਂ ਹੋਣੀਆਂ। ਇਸ ਕਰਕੇ ਬੈਂਕ ਨੂੰ ਅਸੀਂ ਕਿਹਾ ਸੀ ਸਾਨੂੰ 1 ਤਰੀਕ ਤੋਂ ਬਾਅਦ 2-3 ਤਰੀਕ ਤੱਕ ਜ਼ਰੂਰ ਦਿਓ, ਕਿਉਂਕਿ 1 ਤਰੀਕ ਦੀ ਛੁੱਟੀ ਹੋਣੀ ਆ, 2-3 ਤਰੀਕ ਨੂੰ ਡਿਲੀਵਰੀਆਂ ਹੋਣੀਆਂ ਹੋਣੀਆਂ।
ਕੀ ਬਾਤ ਹੈ। ਸੋ ਦਰਸ਼ਕੋ, 24 ਦਸੰਬਰ ਤੋਂ ਲੈ ਕੇ 3 ਜਨਵਰੀ ਤੱਕ ਚੱਲ ਰਹੀ ਹੈ ਆਫਰ। 9-10 ਹਜ਼ਾਰ ਰੁਪਏ ਆਪਣੀ ਮਿਹਨਤ ਦੀ ਕਮਾਈ ਦਾ ਬਚਾਉਣਾ ਹੈ ਤਾਂ ਭੰਡਾਰੀ ਕਾਰ ਬਾਜ਼ਾਰ ਆਉਣਾ ਪੈਣਾ ਹੈ।